ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਕਲੈਕਸ਼ਨ ਲੈ ਕੇ ਆਏ ਹਾਂ ਬਹੁਤ ਪਿਆਰੀ ਜੀ। ਜਿਹੜੀ ਅਸੀਂ ਸੂਟ ਲੈ ਕੇ ਆਏ ਜੀ, ਇਹ 1900 2000 ਰੇਂਜ ਵਾਲੇ ਸੂਟ ਨਹੀਂ, ਅਸੀਂ ਅੱਜ ਤੁਹਾਨੂੰ ਬਹੁਤ ਘੱਟ ਰੇਟ 'ਚ ਸੂਟ ਦੇਣੇ ਆ ਤੇ ਸਾਰੇ ਹੀ ਪਿਓਰ ਮਸਲੀਨ ਦੇ ਸੂਟ ਹੋਣਗੇ ਜੀ ਅੱਜ ਦੀ ਵੀਡੀਓ ਦੇ। ਤੁਸੀਂ ਇਹਨਾਂ ਨੂੰ ਈਜੀ ਵਾਸ਼ ਕਰ ਸਕਦੇ ਹੋ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਡਿਜ਼ਾਈਨਿੰਗ ਬਹੁਤ ਸੋਹਣੀ ਆ ਤੇ ਕਲਰ ਆਪਸ਼ਨ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਲਾਈਟ, ਡਾਰਕ ਹਰ ਇੱਕ ਕਲਰ ਕੰਬੀਨੇਸ਼ਨ ਦੇਣਾ ਹੈ ਤੇ ਹਰੇਕ ਏਜ ਵਾਸਤੇ ਦੇਣਾ। ਬਹੁਤ ਸੋਹਣੇ ਜਿਹੇ ਸੂਟ ਨੇ ਜੀ ਤੇ ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ, 8283828381 ਨੰਬਰ ਆ। ਜੋ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਦੇਣੀ ਆ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ। ਤੇ ਇਹ ਹੈਗਾ ਜੀ ਅੱਜ ਦਾ ਫਰਸਟ ਸੂਟ ਆਪਣਾ। ਮਸਲੀਨ ਦੀਆਂ ਸਲਵਾਰਾਂ ਨੇ, ਠੀਕ ਹੈ। ਮਸਲੀਨ ਤੇ ਸੂਟ ਰਹੂਗਾ ਜੀ ਬਹੁਤ ਪਿਆਰਾ ਜਿਹਾ ਤੇ ਇਦਾਂ ਮਸਲੀਨ ਦੀ ਸ਼ਰਟ, 2.5 ਮੀਟਰ ਦੀ ਸਲਵਾਰ ਆ ਤੇ 2.5 ਮੀਟਰ ਦੀ ਹੈਗੀ ਆ ਸ਼ਰਟ। ਸਾਰਾ ਹੀ ਜਿਹੜਾ ਵਰਕ ਹੈ ਉਹ ਨੀਚੇ ਪ੍ਰਿੰਟ ਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ ਪਲੱਸ ਹੈਂਡ ਦੇ ਨਾਲ। ਬਹੁਤ ਸੋਹਣੀ ਜਿਹੀ ਕਲੈਕਸ਼ਨ ਰਹੇਗੀ ਜੀ ਅੱਜ ਦੀ। ਤੇ ਜਿਹੜੀ ਬੈਕ ਸਾਈਡ ਆ ਉਹਦੀ ਪ੍ਰਿੰਟਿੰਗ ਇਦਾਂ ਰਹੇਗੀ, ਸਾਰੀ ਬੈਕ ਫੁੱਲ ਪ੍ਰਿੰਟ ਰਹੇਗੀ ਛੋਟੀ ਬੂਟੀ ਦੇ ਨਾਲ ਤੇ ਸਾਈਡਾਂ ਤੇ ਬਾਜੂ ਰਹਿਣਗੀਆਂ ਇਹਦੀਆਂ ਬਿਲਕੁਲ ਛੋਟੀ ਦੇ ਨਾਲ ਤੇ ਨਾਲ ਦੁਪੱਟੇ ਵੀ ਪ੍ਰੋਪਰ ਮਸਲੀਨ ਦੇ ਹੀ ਮਿਲਣਗੇ। ਸੂਟ ਬਹੁਤ ਪਿਆਰੇ ਆ, ਇਹਨਾਂ ਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ ਬਣਨ ਤੋਂ ਬਾਅਦ। ਇੱਦਾਂ ਰਹਿਣਗੇ ਜੀ ਸੂਟ ਇਹ ਤੇ ਕਲਰ ਡਿਜ਼ਾਈਨ ਵੀ ਅਸੀਂ ਤੁਹਾਨੂੰ ਇਹਨਾਂ ਦੇ ਵਿੱਚ ਬਹੁਤ ਸੋਹਣੇ ਸੋਹਣੇ ਜਿਹੇ ਦੇਣੇ ਆ। ਤੇ ਪ੍ਰਾਈਸ ਰਹੇਗਾ ਇਹਨਾਂ ਸੂਟਾਂ ਦਾ 1450 ਤੇ ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਬਹੁਤ ਪਿਆਰੀ ਜਿਹੀ ਕਲੈਕਸ਼ਨ ਆ ਜੀ। ਇਹ ਹੈਗੇ ਨੇ ਬਹੁਤ ਸੋਹਣੇ ਜਿਹੇ ਸੂਟ। ਨੈਕਸਟ ਇਹਦੇ ਵਿੱਚ ਇਹ ਕਲਰ ਆ ਸੇਮ ਦੇ ਵਿੱਚ ਹੀ, ਠੀਕ ਆ। ਕਲਰ ਬਹੁਤ ਪਿਆਰਾ ਏ ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਦੇਣਾ ਏ, ਗੋਲਡਨ ਜਿਹਾ ਮਸਟਰਡ, ਗੋਲਡਨ ਮਸਟਰਡ ਜਿਹਾ ਸ਼ੇਡ ਆ, ਬਹੁਤ ਪਿਆਰਾ ਜਿਹਾ। ਗ੍ਰੇ ਦੇ ਨਾਲ ਇਹਦਾ ਕੰਬੀਨੇਸ਼ਨ ਆ, ਬਹੁਤ ਪਿਆਰਾ ਲੱਗਦਾ ਏ। ਤੇ ਪ੍ਰਾਈਸ ਹੈਗਾ ਜੀ ਇਹਨਾਂ ਸੂਟਾਂ ਦਾ 1450, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਇਹ ਬਹੁਤ ਜ਼ਿਆਦਾ ਡਿਸਕਾਊਂਟ ਤੇ ਮਿਲ ਰਹੇ ਆ ਤੁਹਾਨੂੰ ਸੂਟ। ਪ੍ਰਿੰਟਿੰਗ ਤੇ ਇਹਨਾਂ ਦੀ ਡਿਜ਼ਾਈਨਿੰਗ ਤੇ ਬਣਨ ਤੋਂ ਬਾਅਦ ਜਿਹੜੀ ਲੁੱਕ ਆਉਣੀ ਉਹ ਬਹੁਤ ਸੋਹਣੀ ਆਣੀ ਆ। ਠੀਕ ਹੈ ਜੀ, ਇਹ ਸੀਗਾ ਆਪਣਾ ਅੱਜ ਦਾ ਪਹਿਲਾ ਸੈੱਟ ਤੇ ਜਿਹਦੇ ਵਿੱਚ ਅਸੀਂ ਤੁਹਾਨੂੰ ਚਾਰ ਕਲਰ ਦਿੱਤੇ ਨੇ ਤੇ ਚਾਰਾਂ ਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਇਆ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸੇਮ ਹੀ ਸਟੱਫ ਦੇ ਉੱਪਰ ਹੈਂਡ ਵਰਕ ਆ ਗਿਆ ਜੀ। ਪ੍ਰਾਈਸ ਜ਼ਿਆਦਾ ਸੀਗਾ ਬਟ ਸੇਮ he price ਦੇ ਵਿੱਚ ਅਸੀਂ ਤੁਹਾਨੂੰ ਇਹ ਸੂਟ ਦਵਾਂਗੇ।
ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਆ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸਲਵਾਰ ਦਾ ਸਟੱਫ ਤੇ ਇਹ ਹੈਗਾ ਇਹਦੀ ਸ਼ਰਟ ਦਾ ਸਟੱਫ। ਨੈਕ ਦੇ ਉੱਪਰ ਟੋਟਲੀ ਹੈਂਡ ਵਰਕ ਆ, ਬਹੁਤ ਸੋਹਣਾ ਜਿਹਾ। ਤੇ ਜਿਹੜਾ ਨੀਚੇ ਘੇਰਾ ਬਣਾਇਆ ਹੋਇਆ, ਉਹ ਤੁਹਾਨੂੰ ਇਦਾਂ ਲੇਸ ਦੇ ਨਾਲ ਬਹੁਤ ਸੋਹਣਾ ਵਰਕ ਫਿਨਿਸ਼ਿੰਗ ਮਿਲ ਜੇਗਾ। ਹਲਕਾ ਜਿਹਾ ਬਲੌਕ ਦਾ ਟੱਚ ਆ ਤੇ ਬਾਕੀ ਕਟਦਾਣੇ ਦੇ ਨਾਲ ਹਾਈਲਾਈਟ ਰਹੇਗੀ ਸਾਰੀ ਸ਼ਰਟ। ਤੇ ਮਸਲੀਨ ਦਾ ਹੀ ਦੁਪੱਟਾ, ਸੇਮ ਪ੍ਰਿੰਟ ਰਹੇਗਾ ਬੈਕ ਤੇ ਫਰੰਟ ਤੇ ਸ਼ਰਟ ਦੇ। ਇਦਾਂ ਹੈਗੇ ਆ ਜੀ ਇਹਨਾਂ ਦੇ ਦੁਪੱਟੇ ਮਸਲੀਨ ਦੇ, ਠੀਕ ਹੈ। ਇਹ ਬੈਕ ਸਾਈਡ ਵੀ ਸੇਮ ਪ੍ਰਿੰਟ ਰਹੇਗਾ। ਕਲਰ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ। ਪ੍ਰਾਈਸ ਸੇਮ ਦਵਾਂਗੇ ਜੀ। ਜਿਹੜਾ ਇਹ ਵਾਲਾ ਸੂਟ ਆ, ਇਹ ਤੁਹਾਨੂੰ 1500 ਦਾ ਪਏਗਾ। ਵਰਕ ਵਾਲਾ ਸੂਟ ਆ ਜਿਹੜਾ, ਇਹ ਵਰਕ ਵਾਲਾ ਸੂਟ ਆ। ਵੈਸੇ ਇਹਦਾ ਪ੍ਰਾਈਸ ਜ਼ਿਆਦਾ ਸੀਗਾ ਸੂਟ ਦਾ, ਇਹ 1500 ਦਾ ਪਏਗਾ। ਤੇ ਇਹਦੇ ਵਿੱਚ ਇਹ ਦੇਖੋ, ਤੁਹਾਨੂੰ ਅਸੀਂ ਚਾਰ ਕਲਰ ਦਿੰਨੇ ਆ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਇਹ ਹੈਗਾ ਇਹ ਬਹੁਤ ਸੋਹਣਾ ਜਿਹਾ ਸਲਵਾਰ ਦਾ ਸਟੱਫ ਮਸਲੀਨ ਦੇ ਉੱਪਰ ਤੇ ਸ਼ਰਟ ਦੀ ਡਿਜ਼ਾਈਨਿੰਗ ਦੇਖਿਓ ਜੀ। ਇਹ ਹੈਗੀ ਸ਼ਰਟ ਦੀ ਡਿਜ਼ਾਈਨਿੰਗ। ਕਲਰ ਬਹੁਤ ਪਿਆਰਾ, ਸਟੱਫ ਬਹੁਤ ਸੋਹਣਾ। ਜਿਹਦੇ ਤੁਸੀਂ ਲਾਈਨਿੰਗ ਲਗਵਾਉਣੀ ਆ, ਫਿਰ ਤਾਂ ਜਿੱਦਾਂ ਅੱਗੇ ਹੁਣ ਵਿੰਟਰ ਆ ਰਹੀ ਆ, ਤਾਂ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਜੇ ਨਹੀਂ ਲਗਾਣੀ ਤਾਂ ਵੀ ਤੁਸੀਂ ਇਹਨਾਂ ਸੂਟਾਂ ਨੂੰ ਦੋਨਾਂ ਮੌਸਮਾਂ 'ਚ ਪਾ ਸਕਦੇ ਹੋ। ਇਹ ਬੈਕ ਸਾਈਡ ਆ ਜੀ, ਬੈਕ ਦਾ ਪੱਲਾ ਉਲਟਾ ਹੋ ਗਿਆ। ਇਹ ਇੱਦਾਂ ਇਹ ਬੈਕ ਦਾ ਪੱਲਾ ਹੈ। ਮਸਲੀਨ ਦੇ ਸੂਟ ਨੇ ਜੀ, ਦੋਨਾਂ ਮੌਸਮਾਂ 'ਚ ਪੈਣੇ ਵਾਲੇ ਸੂਟ ਹੈ ਇਹ। ਗਰਮੀ ਸਰਦੀ ਦੇ ਵਿੱਚ ਤੁਸੀਂ ਈਜ਼ੀਲੀ ਵੀਅਰ ਕਰ ਸਕਦੇ ਹੋ। ਜ਼ਿਆਦਾ ਇਹਨਾਂ ਸੂਟਾਂ ਨੂੰ ਪ੍ਰੈਸ ਦੀ ਵੀ ਨੀਡ ਨਹੀਂ ਹੁੰਦੀ ਹੈਗੀ। ਐਦਾਂ ਹੈਗਾ ਇਹ ਦੁਪੱਟਾ, ਠੀਕ ਹੈ ਜੀ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦੇਣੇ ਆ ਬਹੁਤ ਪਿਆਰੇ ਪਿਆਰੇ ਜੇ। ਇਹ ਸੈਕਿੰਡ ਕਲਰ ਆ, ਨਿਓਨ ਸ਼ੇਡ ਆ ਜੀ ਸੂਟ ਦਾ। ਦੇਖੋ ਕਲਰ ਹੀ ਬਹੁਤ ਸੋਹਣਾ, ਪ੍ਰਿੰਟਿੰਗ ਦੇਖੋ ਕਿੰਨੀ ਉੱਭਰ ਕੇ ਆਂਦੀ, ਜਿਹੜਾ ਬਰੀਕ ਬਰੀਕ ਜਿਹਾ ਪ੍ਰਿੰਟ ਆ, ਕਾਫੀ ਜ਼ਿਆਦਾ ਉੱਭਰ ਕੇ ਆ ਰਿਹਾ ਨਿਓਨ ਪ੍ਰਿੰਟ ਦੇ ਨਾਲ। ਇਹ ਬਹੁਤ ਸੋਹਣਾ ਕਲਰ ਕੰਟਰਾਸਟ ਬਣਿਆ ਹੋਇਆ। ਤੇ ਇੱਕ ਤੁਹਾਨੂੰ ਇਹ ਮਿਲੇਗਾ ਜੀ ਰੈੱਡ ਮੈਰੂਨ ਦੇ ਨਾਲ ਬਲੂ ਕਲਰ ਦਾ। ਦੇਖੋ ਇਦਾਂ ਤਾਂ ਇਹ ਰੈੱਡ ਸੂਟ ਰਹੇਗਾ, ਸਾਰੇ ਸਰਵੋਸਕੀ ਵਰਕ ਦੇ ਨਾਲ ਹਾਈਲਾਈਟ ਆ, ਠੀਕ ਆ। ਤੇ ਇਹ ਹੈਗਾ ਜੀ ਇਹਦਾ ਬਹੁਤ ਸੋਹਣਾ ਜਿਹਾ ਕਲਰ ਕੰਟਰਾਸਟ।
ਤੇ ਇੱਕ ਸੂਟ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਕਲਰ ਸਾਰੇ ਬਹੁਤ ਸੋਹਣੇ ਆ, ਕੰਟਰਾਸਟ ਹੀ ਬਹੁਤ ਪਿਆਰੇ ਆ ਸਾਰੇ ਸੂਟਾਂ ਦੇ। ਠੀਕ ਹੈ ਜੀ, ਕੇਸਰ ਕਰਾਚੀ ਇਹਨਾਂ ਦਾ ਬ੍ਰਾਂਡ ਰਹੇਗਾ। ਤੇ ਇਹ ਸੂਟ ਵੀ 1450 ਦੀ ਰੇਂਜ ਦਾ, ਵੈਸੇ 1500 ਦਾ ਹੀ ਸੂਟ ਸੀਗਾ। ਤੇ ਇਹ ਵਾਲਾ ਬਹੁਤ ਸੋਹਣਾ ਜਿਹਾ ਸਟੱਫ ਦੇ ਰਹੇ ਹਾਂ ਤੁਹਾਨੂੰ ਪਿਓਰ ਦੁਪੱਟੇ ਦੇ ਨਾਲ, ਇਹਦਾ 1500 ਪ੍ਰਾਈਸ ਰਹੇਗਾ ਸੂਟ ਦਾ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਇਹਦਾ ਕਲਰ। ਦੇਖੋ ਜੀ ਸੂਟ, ਨੈਕ ਤੇ ਬਹੁਤ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਹੈ। ਤੇ ਇਹ ਹੈਗਾ ਇਹਦਾ ਘੇਰਾ, ਬਾਜੂ ਦੀ ਡਿਜ਼ਾਈਨਿੰਗ ਅਲੱਗ ਤੋਂ ਆ। ਇਹ ਬਿਲਕੁਲ ਕਾਟਨ ਦੀ ਤਰ੍ਹਾਂ ਸਟੱਫ ਹੈ ਤੇ 1500 ਪ੍ਰਾਈਸ ਹੈ ਜੀ। ਵਿਦਆਊਟ ਲਾਈਨਿੰਗ ਸੂਟ ਬਣੇਗਾ। ਇਹ ਕਾਟਨ ਦੀ ਤਰ੍ਹਾਂ ਰਹਿਣਗੇ ਸੂਟ ਤੇ ਪਿਓਰ ਦਾ ਦੁਪੱਟਾ। ਇਹ ਪਿਓਰ ਦੁਪੱਟੇ ਦੇ ਨਾਲ ਇਹ 1500 ਦਾ ਸੂਟ ਆ। ਇਹਦੇ ਵਿੱਚ ਇਹ ਸੈਕਿੰਡ ਕਲਰ ਆਪਸ਼ਨ ਆ ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਤਿੰਨ ਕਲਰ ਨੇ ਜੀ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ ਤੇ ਪ੍ਰਾਈਸ ਇਹਨਾਂ ਸੂਟਾਂ ਦਾ 1500 ਆ। ਇਹ ਵੀ ਪਿਓਰ ਦੇ ਦੁਪੱਟੇ ਨਾਲ ਆ, ਇਹ ਵੀ 1500 ਦਾ ਸੂਟ ਆ। ਵੈਸੇ ਅੱਜ ਦੀ ਵੀਡੀਓ ਦਾ ਸਾਰੀ ਦਾ ਹੀ 1500 ਪ੍ਰਾਈਸ ਨਿਕਲਣਾ ਚਾਹੀਦਾ ਸੀਗਾ। ਇਹ ਹੈਗਾ ਇਹ ਬਹੁਤ ਸੋਹਣਾ ਜਿਹਾ ਸਲਵਾਰ ਦਾ ਸਟੱਫ ਤੇ ਇਹ ਹੈਗੇ ਆ ਜੀ ਸ਼ਰਟ ਵਿਦ ਬਲੌਕ ਪ੍ਰਿੰਟਿੰਗ ਦੇ ਨਾਲ। ਪਹਿਲਾਂ ਤਾਂ ਪ੍ਰਿੰਟ ਬਹੁਤ ਸੋਹਣਾ ਹੈ, ਪ੍ਰਿੰਟ ਦੇ ਉੱਪਰ ਹੈਂਡ ਵਰਕ ਦਾ ਟੱਚ ਆ, ਠੀਕ ਆ। ਤੇ ਕਿਤੇ ਕਿਤੇ ਤੁਹਾਨੂੰ ਇਹ ਬਲੌਕ ਦੇਖਣ ਨੂੰ ਮਿਲ ਜਾਏਗਾ ਗੋਲਡਨ ਸ਼ੇਡ ਦੇ ਵਿੱਚ ਬਲੌਕ ਪ੍ਰਿੰਟਿੰਗ ਦੇ ਨਾਲ, ਠੀਕ ਹੈ। ਇਹ ਸਾਰਾ ਹੀ ਹਾਈਲਾਈਟ ਆ, ਮਿਰਰ ਕੀਤਾ ਹੋਇਆ ਹੈ, ਹੈਂਡ ਦਾ ਕੰਮ ਹੈ ਜੀ ਇਹ ਸਾਰਾ ਹੀ। ਇਹ ਬੈਕ ਸਾਈਡ ਰਹੇਗੀ ਸੇਮ ਪ੍ਰਿੰਟ ਦੇ, ਠੀਕ ਆ। ਤੇ ਪਿਓਰ ਦੇ ਹੈਗੇ ਨੇ ਦੁਪੱਟੇ। ਇਹ ਹੈਗਾ ਜੀ ਦੁਪੱਟਾ, ਠੀਕ ਆ। ਇਹਦੇ ਕਲਰ ਦੇਖ ਲਓ, ਬਹੁਤ ਸੋਹਣਾ ਜਿਹਾ ਸ਼ੇਡ ਆ, ਕਲਰ ਆ ਇਹਨਾਂ ਦੇ ਜਿਹੜੇ। ਦੇਖੋ ਜੀ, ਇਹ ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ, ਬਹੁਤ ਪਿਆਰੇ ਕਲਰ ਨੇ, ਬਹੁਤ ਸੋਹਣੇ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਦਿਖਾਏ ਆ ਮਸਲੀਨ ਦੇ ਸੂਟ ਤੇ ਪਲੱਸ ਕਾਟਨ ਦੇ। ਹੁਣ ਮੈਂ ਤੁਹਾਨੂੰ ਬਣੇ ਹੋਏ ਸੂਟ ਦਿਖਾਨੀ ਆ। ਉਹ ਪਾਰਟੀ ਵੇਅਰ ਸੂਟ ਹੋਣਗੇ ਜੀ, ਤੁਸੀਂ ਜਾਗੋ ਸਟਾਈਲ 'ਚ ਵੀਅਰ ਕਰ ਸਕਦੇ ਹੋ। ਤੇ ਇੱਕ ਦੋ ਪੀਸ ਤੁਹਾਨੂੰ ਅਸੀਂ ਜਿਹੜੇ ਖੁਦ ਮਤਲਬ ਵਰਕ ਕਰਵਾਏ ਆ ਸਿੰਪਲ ਜਿਹੀ ਲੁੱਕ ਦੇ ਵਿੱਚ, ਉਹ ਵੀ ਸੂਟ ਦਿਖਾਣੇ ਆ। ਉਹ ਮੈਂ ਇਹ ਵੀਡੀਓ ਦੇ ਨਾਲ ਐਡ ਕਰ ਦਿੰਦੀ ਆ ਵੀਡੀਓ ਨੂੰ। ਜਿਹੜਾ ਮੈਂ ਤੁਹਾਨੂੰ ਲਹਿੰਗਾ ਦਿਖਾਉਣ ਲੱਗੀ ਹਾਂ, ਇਹ ਜਾਗੋ ਤੇ ਆ। ਤੇ ਇੱਕ ਸਾਡੇ ਵੀ ਇੱਕ ਫੰਕਸ਼ਨ ਸੀਗਾ ਛੋਟਾ ਜਿਹਾ, ਮੈਂ ਵੀ ਉਸ ਤੇ ਪਾਇਆ, ਛੋਟਾ ਨਹੀਂ ਮਤਲਬ ਮੈਰਿਜ ਸੀਗੀ ਜੀ, ਮੈਂ ਵੀ ਮੈਰਿਜ ਤੇ ਇੱਦਾਂ ਇਹ ਲਹਿੰਗਾ ਪਾਇਆ ਸੀਗਾ। ਤੇ ਮੈਨੂੰ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਤੇ ਮੈਨੂੰ ਸਪੈਸ਼ਲੀ ਮੇਰੇ WhatsApp ਦੇ ਉੱਪਰ ਬਹੁਤ ਸਾਰੇ ਮੈਸੇਜ ਆਉਂਦੇ ਸੀ, ਕਿਉਂਕਿ ਮੈਂ ਸ਼ਾਰਟ ਵੀਡੀਓ ਪਾਈ ਸੀਗੀ ਇੰਸਟਾਗ੍ਰਾਮ ਤੇ ਕਿ ਲੋ ਪ੍ਰਾਈਸ ਦੇ ਵਿੱਚ ਜਾਗੋ ਲੁੱਕ ਬਹੁਤ ਜ਼ਿਆਦਾ ਲਾਈਕ ਕੀਤਾ ਗਿਆ ਉਹ ਮੇਰਾ ਲਹਿੰਗਾ, ਤੇ ਕਾਫੀ ਜਣਿਆਂ ਨੇ ਉਹਦਾ ਪ੍ਰਾਈਸ ਪੁੱਛਿਆ ਸੀਗਾ ਜੀ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਏਗਾ, ਬਲੂ, ਪਿੰਕ ਤੇ ਨਿਓਨ ਸ਼ੇਡ ਮਿਲ ਜਾਏਗਾ। ਅਗਰ ਤੁਸੀਂ ਕਲਰ ਆਪਸ਼ਨ 'ਚ ਜਾਣਾ ਚਾਹੁੰਦੇ ਹੋ, ਦੋ ਤਿੰਨ ਕਲਰ ਨੇ, ਮੈਂ ਤੁਹਾਨੂੰ ਇਹਨਾਂ ਦੇ ਕਲਰ ਵੀ ਦੇ ਦਾਂਗੀ, ਮਤਲਬ ਅਨਸਟਿਚ ਦਵਾਂਗੀ ਸਾਰੇ, ਫਿਰ ਸਟਿਚ ਕਰਕੇ ਅਸੀਂ ਤੁਹਾਨੂੰ ਦਵਾਂਗੇ। ਜਿਹੜਾ ਇਹਦਾ ਸਟੱਫ ਹੈ ਜੀ ਇਕੱਲਾ, ਉਹ 600 ਰੁਪਏ ਪਰ ਮੀਟਰ ਹੁੰਦਾ ਜੋ ਹੈਗਾ। ਤੇ ਕਿਉਂਕਿ ਮੈਂ ਇਹ ਕੁਆਂਟੀਟੀ 'ਚ ਚੱਕਿਆ, ਮੈਨੂੰ ਇੱਕ ਨਵੀਂ ਜਿਹੀ ਲੁੱਕ ਕ੍ਰੀਏਟ ਕਰਨੀ ਸੀਗੀ ਤੇ ਕਾਫੀ ਘੱਟ ਪ੍ਰਾਈਸ 'ਚ ਮਿਲਿਆ। ਜੇ ਅਗਰ ਤੁਸੀਂ ਸਾਤੋਂ ਵਿਦ ਸਟਿਚਿੰਗ ਲੈਂਦੇ, ਤੁਹਾਨੂੰ ਸਭ ਨੂੰ ਪਤਾ ਹੀ ਹੈ ਲਹਿੰਗੇ ਦੀ ਸਟਿਚਿੰਗ 3500 ਹੁੰਦੀ ਆ, ਤੇ ਉਸ ਤੋਂ ਉੱਪਰ ਜੇ ਤੁਸੀਂ ਜਿੰਨਾ ਮਰਜ਼ੀ ਬਣਵਾਈ ਜਾਓ, ਕਲੀਆਂ ਵਾਲਾ ਬਣਾਈ ਜਾਓ, ਜਿਵੇਂ ਮਰਜ਼ੀ ਬਣਾਈ ਜਾਓ। ਇੱਕ ਜਾਗੋ ਵਾਲੇ ਲਹਿੰਗੇ ਦੀ ਜਿਹੜੀ ਸਟਿਚਿੰਗ ਆ, ਕੇਨ ਵਗੈਰਾ ਲਗਾ ਕੇ ਲਾਈਨਿੰਗ ਨਾਲ 3500 ਸਟਿਚਿੰਗ ਹੁੰਦੀ ਆ, ਠੀਕ ਆ। ਤੇ ਜਿਹੜਾ ਅਸੀਂ ਤੁਹਾਨੂੰ ਅੱਜ ਲਹਿੰਗਾ ਦੇਣਾ ਹੈ, ਇਹ ਸਾਰੇ ਵਿਦ ਸਟੱਫ, ਵਿਦ ਸਟਿਚਿੰਗ ਤੇ ਟੋਟਲ ਹੀ ਇਹ ਵਾਲਾ ਲਹਿੰਗਾ ਅਸੀਂ ਤੁਹਾਨੂੰ 5200 ਦਾ ਦੇਣਾ ਹੈ। ਤੇ ਬਹੁਤ ਸੋਹਣੀ ਲੁੱਕ ਹੈ ਜੀ, ਫਲੇਅਰ ਬਹੁਤ ਜ਼ਿਆਦਾ ਹੈ ਤੇ ਸਟੱਫ ਬਹੁਤ ਸੋਹਣਾ ਹੈ, ਟੋਟਲੀ ਹੈਂਡ ਵਰਕ ਦੇ ਨਾਲ ਆ। ਇੱਦਾਂ ਹੀ ਬੂਟੀ ਆ ਜੀ ਹੈਂਡ ਵਰਕ ਦੇ ਨਾਲ, ਠੀਕ ਆ। ਤੁਸੀਂ ਸਾਤੋਂ ਇਹ ਵਰਕ ਵੀ ਕਰਵਾ ਸਕਦੇ ਹੋ ਤੇ ਕਿਸੇ ਵੀ ਕਲਰ ਆਪਸ਼ਨ ਤੇ, ਤੇ ਸਾਡੇ ਪਾਸ ਰੈਡੀ ਆ। ਅਗਰ ਤੁਸੀਂ ਵਰਕ ਕਰਵਾਉਂਦੇ ਹੋ ਤਾਂ ਪ੍ਰਾਈਸ ਅਪ ਡਾਊਨ ਥੋੜਾ ਬਹੁਤਾ ਜਾ ਸਕਦਾ ਹੈ, ਠੀਕ ਆ। ਤੇ ਡਾਊਨ ਤਾਂ ਨਹੀਂ ਜਾਏਗਾ, ਅਪ ਹੀ ਜਾਏਗਾ, ਕਿਉਂਕਿ ਮੈਂ ਬਹੁਤ ਜ਼ਿਆਦਾ ਘੱਟ ਪ੍ਰਾਈਸ 'ਚ ਦੇ ਰਹੀ ਹਾਂ। ਮੇਨ ਮੈਂ ਤੁਹਾਨੂੰ ਆਪਣੀ ਸਟਿਚਿੰਗ ਦਾ ਇੱਕ ਹੋਰ ਵੀ ਦਿਖਾਨੀ ਆ ਪੈਟਰਨ। ਤੇ ਜਿਹੜਾ ਹੈਗਾ ਇਹ ਤਾਂ ਹੈਗਾ ਕਾਫੀ ਜ਼ਿਆਦਾ ਫਲੇਅਰ ਦੇ ਨਾਲ ਲਹਿੰਗਾ ਬਣਿਆ ਹੋਇਆ। ਨੀਚੇ ਅਸੀਂ ਇੱਦਾਂ ਸਾਰੇ ਤੇ ਬਹੁਤ ਸੋਹਣੀ ਜਿਹੀ ਲੇਸ ਲਾਈ ਵੀ ਆ, ਡਾਈ ਵੀ ਜਿਹੜੀ ਲੱਗੀ ਵੀ ਇਹਨੂੰ ਟਾਫਟਾ ਦੇ ਨਾਲ ਆ, ਪ੍ਰੋਪਰ ਬੁਕਰਮ ਦੇ ਨਾਲ ਪੇਸਟਿੰਗ ਕੀਤਾ ਹੋਇਆ, ਕੇਨ ਹੈ ਜੀ। ਤੇ ਨੀਚੇ ਇਹਦੇ ਫਿਰ ਤੋਂ ਕਾਟਨ ਦੀ ਅਸੀਂ ਲਾਈਨਿੰਗ ਲਗਾਈ ਹੋਈ ਆ। ਕਾਫੀ ਜ਼ਿਆਦਾ ਲੇਅਰ ਦੇ ਵਿੱਚ ਇਹ ਅਸੀਂ ਬਣਾਇਆ ਹੋਇਆ। ਤੇ ਮੇਨ ਜਿਹੜੀ ਸਾਡੀ ਸਟਿਚਿੰਗ ਦਾ ਮੇਨ ਕਾਰਨ ਹੁੰਦਾ, ਇਹ ਇੱਕ ਤਾਂ ਅਸੀਂ ਹੁੱਕ ਲਗਾ ਦਿੰਦੇ ਆ ਇੱਦਾਂ, ਠੀਕ ਹੈ। ਤੇ ਬਾਕੀ ਨਾ ਇਹ ਹੁੱਕਸ ਐਡ ਕਰਨ ਵਾਸਤੇ, ਕਿਉਂਕਿ ਕਿਸੇ ਦੀ ਹਿੱਪ ਛੋਟੀ ਵੱਡੀ ਹੁੰਦੀ ਹੈ, ਤਾਂ ਤੁਹਾਨੂੰ ਬਾਰ-ਬਾਰ ਇਹਨੂੰ ਖੋਲ੍ਹਣਾ, ਹੁੱਕ ਅੱਗੇ ਪਿੱਛੇ ਕਰਨ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਅਗਰ ਐਡਜਸਟਮੈਂਟ ਕਰਨੀ ਹੁੰਦੀ ਹੈ। ਤੇ ਇੱਕ ਬਹੁਤ ਸੋਹਣੀ ਜਿਹੀ ਲੁੱਕ ਹੈ ਜੀ ਇਹ, ਤੁਹਾਨੂੰ ਇੱਕ ਹੁੱਕ ਦਾ ਕੰਮ ਕਰਦੀ ਆ। ਤੁਸੀਂ ਇੱਦਾਂ ਕਿਤੇ ਵੀ ਐਡਜਸਟਮੈਂਟ ਇਹਦੀ ਕਰ ਸਕਦੇ ਹੋ, ਠੀਕ ਹੈ। ਇੱਦਾਂ ਦੇ ਅਸੀਂ ਜੋ ਵੀ ਸਾਤੋਂ ਸੂਟ ਸਟਿਚ ਕਰਵਾਉਂਦੇ ਹਾਂ, ਨਾਰਮਲ ਸੂਟ ਵੀ, ਤਾਂ ਸਾਨੂੰ ਬੈਸਟ ਹੁੰਦਾ ਕਿ ਉਹਨਾਂ ਨੂੰ ਕੁਛ ਅਸੀਂ ਨਵਾਂ ਜਿਹਾ ਦਈਏ ਤੇ ਵਧੀਆ ਦਈਏ ਸਾਰਾ। ਇਹ ਹੈਗਾ ਜੀ ਕਾਫੀ ਜ਼ਿਆਦਾ ਫਲੇਅਰ ਦੇ ਨਾਲ ਲਹਿੰਗਾ, ਤੇ ਇਹਦੇ ਨਾਲ ਅਸੀਂ ਜਿਹੜੀ ਕੁੜਤੀ ਬਣਾਈ ਹੋਈ ਆ ਉਹ ਇੱਦਾਂ। ਬਾਕੀ ਤੁਸੀਂ ਮੇਰੀ ਵੀਡੀਓ ਦੇਖ ਸਕਦੇ ਹੋ, ਇਹਦੇ ਨਾਲ ਮੈਂ ਵੀਡੀਓ ਬਣਾਈ ਹੋਈ ਆ, ਠੀਕ ਆ। ਇਹ ਮੈਂ 5200 ਤਾਂ ਕਿਹਾ ਕਿਉਂਕਿ ਇਹ ਮੇਰਾ ਕੁਛ ਇੱਕ ਟਾਈਮ ਇਹ ਮੈਂ ਵੀਅਰ ਕੀਤਾ ਹੋਇਆ ਹੈ 2-3 ਘੰਟੇ ਵਾਸਤੇ, 2 ਘੰਟੇ ਵਾਸਤੇ। ਅਗਰ ਤੁਸੀਂ ਇਹ ਫਰੈਸ਼ ਵਿੱਚ ਲੈਣਾ ਚਾਹੁੰਦੇ ਹੋ ਤਾਂ ਆਪਾਂ ਇਹਨੂੰ ਉਹ ਕਰ ਲਾਂਗੇ, ਨਵੇਂ ਦੇ ਵਿੱਚ ਬਣਾਵਾਂਗੇ ਤੇ ਪ੍ਰਾਈਸ ਉਹਦਾ ਹੋਏਗਾ ਤਕਰੀਬਨ 6000 ਤੱਕ। ਡਬਲ ਟੋਨ ਦੇ ਵਿੱਚ ਦੁਪੱਟਾ, ਤੁਹਾਡੀ ਚੁਆਇਸ ਹੈ ਤੁਸੀਂ ਸਿੰਗਲ ਰੱਖਣਾ, ਕਿਹੜਾ ਕਲਰ ਰੱਖਣਾ, ਉਹ ਤੁਹਾਡੀ ਚੁਆਇਸ ਹੋਏਗੀ, ਠੀਕ ਹੈ ਜੀ। ਇਹ ਸੀਗਾ ਜਾਗੋ ਲੁੱਕ ਦਾ ਲਹਿੰਗਾ। ਤੇ ਇੱਕ ਅਸੀਂ ਨਵੀਂ ਕਲੈਕਸ਼ਨ ਤਿਆਰ ਕੀਤੀ ਆ, ਜਿਨ੍ਹਾਂ ਨੂੰ ਬਹੁਤ ਜਲਦੀ ਦੇ ਵਿੱਚ ਰੈਡੀ ਸੂਟ ਚਾਹੀਦੇ ਆ। ਇਹ ਬਿਲਕੁਲ ਬਹੁਤ ਸੋਹਣੀ ਜਿਹੀ ਲੁੱਕ ਦੇ ਅਸੀਂ ਸੂਟ ਰੈਡੀ ਕੀਤੇ ਆ। ਇਹ ਹੈਗਾ ਇਹ ਦਬਕੇ ਦੇ ਨਾਲ ਬਹੁਤ ਪਿਆਰਾ ਜਿਹਾ ਪੀਸ, ਸ਼ਿਮਰ ਦਾ ਸਟੱਫ ਆ, ਠੀਕ ਆ। ਤੇ ਐਦਾਂ ਹੈਗਾ ਜੀ ਇਹਦੀ ਲੌਂਗ ਕੁੜਤੀ। ਸਾਈਜ਼ ਇਹ ਫ੍ਰੀ ਆ ਤੇ ਜਿਨ੍ਹਾਂ ਦੀ ਹਿੱਪ ਹੈਗੀ ਆ 22 23, ਈਜ਼ੀਲੀ ਆਏਗਾ ਸਾਰਿਆਂ ਦੇ ਇਹ। ਤੇ ਬਾਕੀ ਵਰਕ ਹੈ ਤੇ ਲੈਂਥ ਇਹਦੀ ਹੈਗੀ ਆ 40 ਜਾਂ 42 ਦੇ ਲਗਭਗ ਹੋਏਗੀ। ਇਹਦੇ ਨਾਲ ਅਸੀਂ ਇਹ ਡਿਵਾਈਡਰ ਰੈਡੀ ਕੀਤੇ ਆ ਐਦਾਂ ਅੰਬਰੇਲਾ ਦੇ ਵਿੱਚ। ਅੰਬਰੇਲਾ ਦੇ ਵਿੱਚ ਇਹ ਡਿਵਾਈਡਰ ਆ, ਫਰੰਟ ਤੇ ਬੈਲਟ ਆ, ਬੈਕ ਸਾਈਡ ਤੇ ਇਲਾਸਟਿਕ ਦੇ ਨਾਲ, ਪ੍ਰੋਪਰ ਜਿਪ ਦੇ ਨਾਲ ਸਾਰਾ ਇਹ ਡਿਵਾਈਡਰ ਰੈਡੀ ਆ। ਤੇ ਇਹਦੇ ਨਾਲ ਜਿਹੜਾ ਦੁਪੱਟਾ ਜੀ ਬਹੁਤ ਸੋਹਣਾ ਹੈ, ਸਾਰੀ ਸ਼ਿਮਰ ਦੇ ਉੱਪਰ ਆ, ਸਾਰੇ ਦੇ ਵਿੱਚ ਬੂਟੀ ਰਹੂਗੀ, ਫੋਰ ਸਾਈਡ ਪੇਸਟਿੰਗ ਰਹੇਗੀ ਤੇ ਵਿੱਚ ਉੱਪਰ ਉੱਪਰ ਰਹੇਗਾ ਵਰਕ, ਠੀਕ ਹੈ ਜੀ। ਇਹ ਵਾਲੀ ਡਰੈਸ ਦਾ ਪ੍ਰਾਈਸ ਤੁਹਾਨੂੰ ਵਿਦ ਸਟਿਚਿੰਗ ਦੇ ਨਾਲ 9000 ਦੀ ਡਰੈਸ ਪਏਗੀ। ਵਿਦ ਸਟਿਚਿੰਗ ਦੇ ਨਾਲ 9000 ਦੀ ਡਰੈਸ ਆ। ਸੇਮ ਦੇ ਵਿੱਚ ਇੱਕ ਅਸੀਂ ਤੁਹਾਨੂੰ ਹੋਰ ਦਿੰਨੇ ਆ, ਸੇਮ ਹੀ ਸਟੱਫ ਰਹੇਗਾ ਜੀ। ਤੇ ਇਹ ਰਹੇਗਾ ਜੀ ਡਿਵਾਈਡਰ, ਜਿਹਨੂੰ ਤੁਸੀਂ ਲੂਜ਼ ਪਲਾਜ਼ੋ ਵੀ ਕਹਿ ਸਕਦੇ ਹੋ, ਅੰਬਰੇਲਾ ਪਲਾਜ਼ੋ ਵੀ ਕਹਿ ਸਕਦੇ ਹੋ। ਤੇ ਇਹਦੇ ਨਾਲ ਅਸੀਂ ਇੱਕ ਇਹ ਗੋਟਾ ਪੱਤੀ ਦੀ ਸ਼ਰਟ ਰੈਡੀ ਕੀਤੀ ਆ, ਵੀ ਨੈਕ ਦੇ ਨਾਲ ਆ, ਬਹੁਤ ਸੋਹਣੀ ਜਿਹੀ ਸ਼ਰਟ ਆ, ਠੀਕ ਆ। ਬਾਜੂ ਇਹਦੀਆਂ ਬਹੁਤ ਸੋਹਣੀਆਂ ਸਟਾਈਲਿਸ਼ ਨੇ ਤੇ ਜਿਹੜਾ ਦੁਪੱਟਾ ਉਹ ਵੀ ਸ਼ਿਮਰ ਦਾ, ਸਾਰੀ ਬੂਟੀ ਵਾਲਾ। ਇਹ ਵਿਦ ਸਟਿਚਿੰਗ ਤੁਹਾਨੂੰ 9000 ਦੇ ਪੈਣਗੇ, ਸਿੰਗਲ ਸਿੰਗਲ 9000 ਦਾ। ਤੇ ਮੇਨ ਹੈਗਾ ਜੀ, ਇਹ ਤੁਹਾਨੂੰ ਸਟਿਚ ਨੂੰ ਮਿਲ ਰਹੇ ਆ। ਅਗਰ ਤੁਸੀਂ ਸਟਿਚਿੰਗ ਹੀ ਲੈਂਦੇ ਹੋ ਤਾਂ ਤਕਰੀਬਨ ਉਹੀ ਇਹਨਾਂ ਦੀ ਵੀ 2500 ਦੇ ਲਗਭਗ ਅੰਬਰੇਲਾ ਪਲਾਜ਼ੋ ਦੇ ਨਾਲ ਸਟਿਚਿੰਗ ਹੁੰਦੀ ਆ ਤੇ ਤੁਹਾਨੂੰ ਪ੍ਰੋਪਰ ਸਾਰਾ ਪੇਸਟਿੰਗ ਦੇ ਨਾਲ ਮਿਲ ਰਹੇ ਨੇ, ਲਾਈਨਿੰਗ ਦੇ ਨਾਲ ਮਿਲ ਰਹੇ ਨੇ। ਅਗਰ ਤੁਹਾਨੂੰ ਇਹਨਾਂ ਚੋਂ ਕੁਝ ਵੀ ਪਸੰਦ ਆ ਤਾਂ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.